Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਕਰੀਬਨ ਮੋਸਟਲੀ ਹਰ ਘਰ ਵਿੱਚ ਲੇਡੀਜ਼ ਨੂੰ, ਮਾਵਾਂ ਨੂੰ ਇਹੀ ਫਿਕਰ ਹੁੰਦਾ ਹੈ ਕਿ ਬੱਚਿਆਂ ਵਾਸਤੇ ਨਾਸ਼ਤਾ ਕੀ ਬਣਾਇਆ ਜਾਵੇ ਤੇ ਬੱਚੇ ਉਹਦੇ ਨਾਲ ਖੁਸ਼ ਹੋ ਸਕਣ। ਸੰਡੇ ਵਾਲੇ ਦਿਨ ਜਾਂ ਛੁੱਟੀ ਵਾਲੇ ਦਿਨ ਹੋਰ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈ, ਕਿਉਂਕਿ ਬੱਚਿਆਂ ਨੂੰ ਜਲਦੀ ਜਲਦੀ ਨਾਸ਼ਤਾ ਨਹੀਂ ਪਸੰਦ ਆਉਂਦਾ, ਜਿਸ ਕਾਰਨ ਉਹ ਬਾਹਰ ਦੀਆਂ ਚੀਜ਼ਾਂ ਮੰਗਵਾ ਕੇ ਖਾਂਦੇ ਨੇ। ਪਰ ਸਾਨੂੰ ਸਾਰਿਆਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਕਿ ਬੱਚਿਆਂ ਨੂੰ ਅਸੀਂ ਹੈਲਦੀ ਫੂਡ ਖਵਾਈਏ ਔਰ ਘਰ ਦਾ ਫੂਡ ਖਵਾਈਏ। ਤੇ ਇਸ ਵਾਸਤੇ ਮੈਂ ਨਵੀਂ ਅੱਜ ਆਈਟਮ ਤੁਹਾਡੇ ਵਾਸਤੇ ਲੈ ਕੇ ਆਈ ਹਾਂ। ਹੁਣ ਦੇਖੋ, ਤੁਸੀਂ ਕਦੀ ਰਾਤ ਨੂੰ ਜਾਂ ਦਿਨ ਵੇਲੇ ਸਬਜ਼ੀ ਜਾਂ ਦਾਲ ਬਣਾਉਂਦੇ ਹੋ। ਦੇਖੋ, ਦਾਲ ਜ਼ਰੂਰੀ ਨਹੀਂ ਹੈ ਕਿ ਮੈਂ ਰਾਜਮਾ ਬਣਾਏ ਨੇ ਤੇ ਰਾਜਮਾ ਦੇ ਨਾਲ ਹੀ ਬਣੇਗੀ ਪਰੌਂਠੀ, ਇਸ ਤਰ੍ਹਾਂ ਦੀ ਕੋਈ ਚੱਕਰ ਨਹੀਂ ਹੈ। ਤੇ ਅਸੀਂ ਨਾਸ਼ਤਾ ਬਣਾਉਣਾ ਹੈ ਤੇ ਅਸੀਂ ਕੋਈ ਵੀ ਦਾਲ ਨਾਲ ਬਣਾ ਸਕਦੇ ਹਾਂ, ਪਰ ਉਹਦੇ ਵਾਸਤੇ ਤੁਹਾਨੂੰ ਇਹਦੇ ਵਿੱਚੋਂ ਤਰੀ ਨੂੰ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦ ਤੱਕ ਤਰੀ ਨਹੀਂ ਨਿਕਲੇਗੀ, ਸਾਡਾ ਪਰੌਂਠਾ ਨਹੀਂ ਬਣਨਾ। ਇਹਦੇ ਵਾਸਤੇ ਤੁਸੀਂ ਕੀ ਕਰਨਾ ਹੈ, ਇੱਕ ਪੌਣੀ ਲੈ ਲੈਣੀ ਹੈ। ਪੌਣੀ ਦੇ ਵਿੱਚ ਤੁਸੀਂ ਅੱਧੇ ਘੰਟੇ ਵਾਸਤੇ ਸਿਰਫ ਇਹਨੂੰ ਛਾਨਣ ਵਾਸਤੇ ਰੱਖ ਦਿਓ, ਨਹੀਂ ਤਾਂ ਤੁਸੀਂ ਇੱਕ ਕੱਪੜਾ ਵੀ ਸਾਫ਼ ਲੈ ਸਕਦੇ ਹੋ ਤੇ ਉਹਦੇ ਚੋਂ ਕੀ ਹੋਏਗਾ, ਤਰੀ ਨਿਕਲ ਜਾਏਗੀ। ਦੇਖੋ, ਇਹਦੇ ਨਾਲ ਅਸੀਂ ਹੱਥ ਨਾਲ ਜੇ ਨਿਚੋੜਾਂਗੇ ਤਾਂ ਸਾਰਾ ਨਿਕਲ ਜਾਏਗਾ ਗੁੱਦਾ, ਕਿਉਂਕਿ ਦਾਲ ਜਿਹੜੀ ਹੁੰਦੀ ਉਹ ਗਲੀ ਹੁੰਦੀ ਹੈ, ਚਾਹੇ ਛੋਲਿਆਂ ਦੀ ਦਾਲ ਹੋਵੇ, ਚਾਹੇ ਛੋਲੇ ਹੋਣ, ਚਾਹੇ ਰਾਜਮਾ ਹੋਣ। ਠੀਕ ਹੈ ਜੀ, ਜਦੋਂ ਤੁਸੀਂ ਇਹਨੂੰ ਫੇਹ ਦੋਗੇ ਤੇ ਉਹਦਾ ਟੇਸਟ ਖਤਮ ਹੋ ਜਾਏਗਾ, ਸਾਰਾ ਗੁੱਦਾ ਨਿਕਲ ਜਾਣਾ। ਇਸ ਵਾਸਤੇ ਤੁਸੀਂ ਇਹੀ ਕੋਸ਼ਿਸ਼ ਕਰੋ ਕਿ ਮੋਟੇ ਜਿਹੜਾ ਦੰਦ ਵਾਲੀ ਛਾਨਣੀ ਹੁੰਦੀ ਉਹਦੇ ਵਿੱਚ ਪਾ ਦਿਓ ਤੇ 15-20 ਮਿੰਟ ਬਾਅਦ ਤੁਸੀਂ ਦੇਖਣਾ ਸਾਰੀ ਤਰੀ ਨੀਚੇ ਆ ਜਾਏਗੀ ਔਰ ਉੱਪਰ ਤੁਹਾਡੇ ਰਾਜਮਾ ਜਾਂ ਛੋਲੇ ਜਾਂ ਛੋਲਿਆਂ ਦੀ ਦਾਲ ਜਾਂ ਕੋਈ ਹੋਰ ਦਾਲ ਤੁਸੀਂ ਬਣਾਉਣਾ ਚਾਹੁੰਦੇ ਹੋ ਉਹਦੇ ਨਾਲ ਨਾਸ਼ਤਾ, ਤੇ ਉਹ ਜ਼ਰੂਰ ਤੁਹਾਨੂੰ ਪੂਰਾ ਸਾਬਤ ਉਸ ਤਰ੍ਹਾਂ ਹੀ ਮਿਲ ਜਾਏਗਾ ਤਰੀ ਤੋਂ ਬਿਨਾਂ। ਠੀਕ ਹੈ ਜੀ, ਹੁਣ ਸਭ ਤੋਂ ਪਹਿਲੇ ਅਸੀਂ ਇਹਨੂੰ ਇਹ ਸਾਫ਼ ਕਰ ਲਿਆ ਤੇ ਮੈਂ ਹੁਣ ਇਸ ਤੋਂ ਬਾਅਦ ਪਿਆਜ਼ ਕੱਟੇ ਨੇ। ਤੁਸੀਂ ਪਰੌਂਠੀ ਦੇ ਮੁਤਾਬਿਕ ਕੱਟਣੇ ਨੇ। ਮੈਂ ਤੁਹਾਨੂੰ ਇੱਕ ਪਰੌਂਠੀ ਬਣਾ ਕੇ ਦਿਖਾ ਰਹੀ ਹਾਂ। ਮੈਂ ਪਿਆਜ਼ ਲਏ ਨੇ, ਟਮਾਟਰ ਲਏ ਨੇ, ਲਸਣ ਅਦਰਕ ਦੀ ਪੇਸਟ ਲਈ ਹੈ ਔਰ ਹਰੀ ਮਿਰਚ ਲਈ ਹੈ। ਇਹਦੇ ਵਾਸਤੇ ਸਾਨੂੰ ਤਿੰਨ ਪਰੌਂਠੀਆਂ, ਤਿੰਨ ਫੁਲਕੇ ਵੇਲਣੇ ਪੈਣੇ ਨੇ। ਤਿੰਨ ਪੇੜੇ ਲੈ ਲਓ ਔਰ ਜਿੰਨਾ ਕੁ ਪੂੜੀ ਦਾ ਸਾਈਜ਼ ਹੁੰਦਾ ਹੈ, ਅਸੀਂ ਓਨਾ ਕੁ ਹੀ ਪੇੜਾ ਲੈਣਾ, ਠੀਕ ਹੈ ਜੀ। ਅਗਰ ਅਸੀਂ ਜ਼ਿਆਦਾ ਵੱਡਾ ਲਵਾਂਗੇ ਤਾਂ ਕੀ ਹੋਏਗਾ ਕਿ ਸਾਡਾ ਪਰੌਂਠਾ ਬਹੁਤ ਭਾਰਾ ਬਣ ਜਾਏਗਾ ਤੇ ਬੱਚੇ ਵੀ ਨਹੀਂ ਖਾਣਗੇ ਤੇ ਵੱਡੇ ਵੀ ਨਹੀਂ ਖਾਣਗੇ। ਬਿਲਕੁਲ ਪੂੜੀ ਜਿੰਨਾ ਤੁਸੀਂ ਇੰਨਾ ਜਿਹਾ ਪੇੜਾ ਲੈਣਾ, ਛੋਟਾ ਜਿਹਾ, ਜਿਹਦੇ ਨਾਲ ਤੁਸੀਂ ਤਿੰਨ ਫੁਲਕੇ ਵੇਲ ਲੈਣੇ ਨੇ, ਠੀਕ ਹੈ ਜੀ। ਹੁਣ ਸਭ ਤੋਂ ਪਹਿਲੇ ਅਸੀਂ ਕੀ ਕਰਾਂਗੇ, ਪੇੜੇ ਨੂੰ ਲਵਾਂਗੇ ਔਰ ਉਸ ਦੇ ਉੱਤੇ ਅਸੀਂ, ਮੈਂ ਜਿਹੜੇ ਟਮਾਟਰ ਵੀ ਲਏ ਨੇ, ਮੈਂ ਇਹਦੇ ਬੀਜ ਤੇ ਵਿੱਚੋਂ ਪਾਣੀ ਦੇਖੋ ਬਿਲਕੁਲ ਕੱਢ ਦਿੱਤਾ, ਬਿਲਕੁਲ ਸੁੱਕੇ ਨੇ, ਕਿਉਂਕਿ ਪਰੌਂਠੀ ਵਿੱਚ ਅਗਰ ਗਿੱਲਾਪਨ ਆਏਗਾ ਤੇ ਪਰੌਂਠੀ ਤੁਹਾਡੀ ਸਵਾਦ ਨਹੀਂ ਬਣਨੀ। ਇਹਨੂੰ ਤੁਸੀਂ ਖਿਲਾਰ ਕੇ ਸਾਰਾ ਇਹਦੇ ਪਰੌਂਠੀ ਦੇ ਫੁਲਕੇ ਦੇ ਉੱਤੇ ਪਾ ਦੇਣਾ। ਅਜੇ ਪਰੌਂਠੀ ਨਹੀਂ ਬਣੀ, ਫੁਲਕਾ ਹੀ ਕਵਾਂਗੇ ਇਹਨੂੰ। ਤੇ ਤੁਸੀਂ ਇਹਦੇ ਉੱਤੇ ਪਾ ਦੇਣਾ। ਅਗਰ ਫਿਰ ਵੀ ਤੁਹਾਨੂੰ ਕਿਧਰੇ ਨਜ਼ਰ ਆਉਂਦਾ ਥੋੜ੍ਹਾ ਪਾਣੀ, ਤਾਂ ਇਹਨੂੰ ਅੱਛੀ ਤਰ੍ਹਾਂ ਨਿਚੋੜ ਕੇ ਪਾ ਲਓ, ਕਿਉਂਕਿ ਤੁਹਾਨੂੰ ਪਤਾ ਟਮਾਟਰ ਦੇ ਵਿੱਚ ਤੇ ਹੁੰਦਾ ਹੀ ਹੈ ਪਾਣੀ। ਤੇ ਮੈਂ ਸਾਰੇ ਬੀਜ ਕੱਢ ਕੇ ਉਹਨੂੰ ਫਿਰ ਅੱਛੀ ਤਰ੍ਹਾਂ ਇਹਨੂੰ ਨਿਚੋੜ ਕੇ ਤੇ ਫਿਰ ਮੈਂ ਕੀਤਾ, ਠੀਕ ਹੈ ਜੀ। ਇਸ ਤਰ੍ਹਾਂ ਹੀ ਮੈਂ ਪਿਆਜ਼ ਕੱਟ ਲਏ ਨੇ ਤੇ ਪਿਆਜ਼ ਨੂੰ ਵੀ ਬਰੀਕ ਬਰੀਕ ਕੱਟਣਾ ਹੈ। ਇਹਨਾਂ ਨੂੰ ਸਾਰੀ ਜਗ੍ਹਾ ਤੇ ਅਸੀਂ ਇਸ ਤਰ੍ਹਾਂ ਹੀ ਖਿਲਾਰ ਲੈਣਾ।
ਬਹੁਤ ਹੀ ਹੈਲਦੀ ਨਾਸ਼ਤਾ ਬਣਦਾ ਹੈ ਔਰ ਬੱਚੇ ਇੰਨੇ ਕੁ ਖੁਸ਼ ਹੁੰਦੇ ਨਾ ਇਹ ਖਾ ਕੇ, ਤੇ ਦੇਖਣਾ ਤੁਹਾਡੇ ਕੋਲ ਬਾਰ-ਬਾਰ ਡਿਮਾਂਡ ਕਰਨਗੇ ਅਗਰ ਤੁਸੀਂ ਇਸ ਚੀਜ਼ ਨੂੰ ਬਣਾ ਕੇ ਉਹਨਾਂ ਨੂੰ ਖਵਾਓਗੇ। ਹੁਣ ਦੇਖੋ ਜੀ, ਇਹ ਬਣ ਗਿਆ ਸਾਰਾ। ਅਸੀਂ ਜਿੰਨਾ ਤੁਸੀਂ ਪਿਆਜ਼ ਮਟੀਰੀਅਲ ਪਾਣਾ ਪਾ ਸਕਦੇ ਹੋ, ਇੱਕ ਜ਼ਰੂਰੀ ਨਹੀਂ ਕਿ ਮੈਂ ਜਿੰਨਾ ਪਾਇਆ ਤੁਸੀਂ ਵੀ ਉਨਾ ਹੀ ਪਾਓਗੇ, ਇਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ। ਅਗਰ ਬੱਚੇ ਪਿਆਜ਼ ਨਹੀਂ ਖਾਂਦੇ ਤਾਂ ਸਕਿਪ ਵੀ ਕਰ ਸਕਦੇ ਹੋ, ਕੁਝ ਹੋਰ ਪਾ ਲਓ ਤੁਸੀਂ ਵੈਜੀਟੇਬਲ, ਜਿਸ ਤਰ੍ਹਾਂ ਸ਼ਿਮਲਾ ਮਿਰਚ ਹੁੰਦੀ, ਗਾਜਰ ਹੁੰਦੀ, ਗੋਭੀ ਹੁੰਦੀ ਹੈ, ਮਟਰ ਹੁੰਦੇ ਨੇ। ਇਹ ਦੇਖੋ ਜੀ, ਸਾਡਾ ਸਾਰਾ ਮਟੀਰੀਅਲ ਪੈ ਗਿਆ। ਹੁਣ ਸਾਡੀ ਰਹਿ ਗਈ ਹੈ ਸਿਰਫ ਪੇਸਟ, ਜਿਹੜੀ ਲਸਣ ਅਦਰਕ ਦੀ ਪੇਸਟ ਹੈ, ਉਹਨੂੰ ਅਸੀਂ ਥੋੜ੍ਹਾ ਥੋੜ੍ਹਾ, ਕਿਉਂਕਿ ਮੈਂ ਜਿਹੜੀ ਬਾਜ਼ਾਰੀ ਪੇਸਟ ਸੀ ਉਹ ਲਈ ਸੀ, ਇਸ ਵਾਸਤੇ ਥੋੜ੍ਹੀ ਸੌਫਟ ਹੈਗੀ ਹੈ, ਤੇ ਜੇ ਤੁਸੀਂ ਆਪਣੀ ਘਰ ਦੀ ਬਣਾਓਗੇ ਤੇ ਉਹ ਇੰਨੀ ਸੌਫਟ ਨਹੀਂ ਹੋਏਗੀ, ਠੀਕ ਹੈ ਜੀ। ਹੁਣ ਅਸੀਂ ਇਸ ਤੋਂ ਬਾਅਦ ਕੀ ਕਰਨਾ ਹੈ, ਇਹਦੇ ਉੱਤੇ ਲੋੜ ਮੁਤਾਬਕ ਨਮਕ, ਸਭ ਤੋਂ ਪਹਿਲੇ ਜਵੈਣ ਪਾਵਾਂਗੇ, ਜਿੰਨੀ ਕੁ ਸਾਨੂੰ ਜ਼ਰੂਰਤ ਹੈ, ਜਿੰਨਾ ਕੁ ਬੱਚੇ ਖਾਂਦੇ ਨੇ। ਜਵੈਣ ਤੇ ਬਹੁਤ ਹੀ ਵਧੀਆ ਹੁੰਦੀ ਹੈ, ਪੇਟ ਵਾਸਤੇ ਵੀ ਹੈ, ਅੱਛੀ ਹੁੰਦੀ ਹੈ ਔਰ ਜਿਹੜੀ ਵਾਈ ਉਹ ਵੀ ਖਤਮ ਕਰ ਦਿੰਦੀ ਹੈ, ਠੀਕ ਹੈ ਜੀ। ਤੁਸੀਂ ਜਿੰਨੀ ਜ਼ਰੂਰਤ ਹੈ ਪਰੌਂਠੀ ਦੇ ਉੱਤੇ ਤੁਸੀਂ ਜਵੈਣ ਪਾ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਅਸੀਂ ਪਾਵਾਂਗੇ ਨਮਕ। ਬਹੁਤ ਹੀ ਹੈਲਦੀ ਪਰੌਂਠਾ ਅੱਜ ਬਣ ਰਿਹਾ। ਨਮਕ ਤੁਸੀਂ ਲੋੜ ਦੇ ਮੁਤਾਬਿਕ ਪਾਣਾ ਹੈ, ਕਿਉਂਕਿ ਰਾਜਮਾ ਦੇ ਵਿੱਚ ਜਾਂ ਦਾਲ ਵਿੱਚ ਰਚਿਆ ਹੁੰਦਾ ਨਮਕ, ਇੰਨਾ ਜ਼ਿਆਦਾ ਵੀ ਨਹੀਂ ਪਾਣਾ ਕਿ ਤੁਹਾਡੀ ਜੇ ਪਰੌਂਠੀ ਕੌੜੀ ਹੋ ਜਾਵੇ, ਠੀਕ ਹੈ ਜੀ। ਬਿਲਕੁਲ ਲਿਮਟ 'ਚ ਪਾਣਾ, ਉਹਦੇ 'ਚ ਥੋੜ੍ਹਾ ਬਹੁਤਾ ਨਮਕ ਜ਼ਰੂਰ ਹੁੰਦਾ, ਜ਼ਿਆਦਾ ਨਹੀਂ ਪਾਣਾ ਤੁਸੀਂ ਨਮਕ, ਹਲਕਾ ਹਲਕਾ ਹੀ ਰਹਿਣਾ। ਹੁਣ ਥੋੜ੍ਹਾ ਜਿਹਾ ਅਸੀਂ ਜੀਰੇ ਨੂੰ ਵੀ ਸਪਰੈਡ ਕਰਾਂਗੇ, ਜਿਹਦੇ ਨਾਲ ਸਾਡਾ ਬਹੁਤ ਵਧੀਆ ਟੇਸਟ ਆਏਗਾ। ਅਸੀਂ ਹੈਲਦੀ ਖਾਣਾ ਬਣਾ ਰਹੇ ਹਾਂ। ਹੁਣ ਥੋੜ੍ਹੀ ਜਿਹੀ ਹਲਕੀ ਜਿਹੀ ਕਾਲੀ ਮਿਰਚ ਲੈ ਲਓ, ਜ਼ਿਆਦਾ ਤੁਸੀਂ ਸਪਾਈਸੀ ਨਾ ਬਣਾਓ। ਅਗਰ ਤੁਸੀਂ ਖਾ ਲੈਂਦੇ ਹੋ ਤਾਂ ਕੋਈ ਦਿੱਕਤ ਨਹੀਂ, ਬੱਚੇ ਖਾ ਲੈਂਦੇ ਨੇ ਤੇ ਕੋਈ ਦਿੱਕਤ ਨਹੀਂ। ਕਾਲੀ ਮਿਰਚ ਥੋੜ੍ਹੀ ਅਸੀਂ ਸਪਰੈਡ ਕਰ ਦਾਂਗੇ। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ, ਹੁਣ ਉਸ ਦੇ ਉੱਤੇ ਅਸੀਂ ਫੁਲਕਾ ਫਿਰ ਰੱਖ ਦੇਵਾਂਗੇ ਜਿਹੜਾ ਅਸੀਂ ਵੇਲਿਆ ਹੋਇਆ, ਠੀਕ ਹੈ ਜੀ। ਬੜੇ ਧਿਆਨ ਨਾਲ ਇਹਨੂੰ ਉੱਪਰ ਰੱਖ ਦੇਣਾ ਇਸ ਤਰ੍ਹਾਂ, ਤੇ ਇਹਦੇ ਕੋਰਨਰ ਹਲਕੇ ਹਲਕੇ ਬੰਦ ਕਰ ਦੇਣੇ ਨੇ। ਜ਼ਿਆਦਾ ਪ੍ਰੈਸ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜਦੋਂ ਤੁਸੀਂ ਤੀਜਾ ਵੀ ਪਰੌਂਠਾ ਪਾ ਦੋਗੇ, ਤੀਜਾ ਫੁਲਕਾ ਵੀ ਪਾ ਦੋਗੇ, ਤੇ ਆਟੋਮੈਟਿਕ ਆਪਣੇ ਆਪ ਸੈੱਟ ਹੋ ਜਾਏਗਾ। ਹੁਣ ਤੁਸੀਂ ਕੀ ਕਰਨਾ ਹੈ ਕਿ ਇਹ ਜਿਹੜੇ ਰਾਜਮਾ ਨੇ ਉਹਨੂੰ ਉੱਤੇ ਸਪਰੈਡ ਕਰ ਦੇਣਾ ਅੱਛੀ ਤਰ੍ਹਾਂ, ਅਲੱਗ-ਅਲੱਗ ਦਾਣਾ ਕਰ ਦੇਣਾ ਤੁਸੀਂ ਬਿਲਕੁਲ। ਅਗਰ ਤੁਸੀਂ ਉਬਲੇ ਹੋਏ ਰਾਜਮਾ ਕੱਢ ਲੋਗੇ, ਉਹਦੇ ਵਰਗੀ ਤਾਂ ਰੀਸ ਹੀ ਨਹੀਂ। ਜੇ ਤੁਸੀਂ ਛੋਲੇ ਬਣਾਉਂਦੇ ਹੋ ਜਾਂ ਰਾਜਮਾ ਬਣਾਉਂਦੇ ਹੋ, ਤੁਸੀਂ ਜ਼ਿਆਦਾ ਕਰ ਸਕਦੇ ਹੋ। ਤੇ ਇਹਦੇ ਵਿੱਚ ਕੀ ਹੁੰਦਾ ਕਿ ਤੁਸੀਂ ਜ਼ਿਆਦਾ ਭਿਗੋਏ ਹੋਣਗੇ ਤੇ ਜ਼ਿਆਦਾ ਬਣਾਏ ਹੋਣਗੇ। ਤੁਸੀਂ ਸਵੇਰ ਦਾ ਜੇ ਤੁਹਾਡਾ ਨਾਸ਼ਤੇ ਤੇ ਮਾਈਂਡ ਹੈਗਾ ਕਿ ਅਸੀਂ ਐਸੇ ਦੇ ਨਾਲ ਹੀ ਬਣਾਉਣਾ ਹੈ, ਤੇ ਤੁਸੀਂ ਬੋਇਲ ਕੀਤੇ ਵੀ ਕੱਢ ਸਕਦੇ ਹੋ, ਨਹੀਂ ਤਾਂ ਮੋਸਟਲੀ ਦਾਲਾਂ ਬਚ ਜਾਂਦੀਆਂ ਨੇ। ਤੇ ਸਾਨੂੰ ਲੋਕਾਂ ਨੂੰ ਇਹ ਹੁੰਦਾ, ਮਾਵਾਂ ਨੂੰ ਇਹੀ ਫਿਕਰ ਹੁੰਦਾ ਕਿ ਹੁਣ ਅਸੀਂ ਇੱਥੇ ਦਾਲ ਇੰਨੀ ਕਿੱਥੇ ਸੁੱਟੀਏ, ਬੱਚੇ ਤਾਂ ਖਾਂਦੇ ਨਹੀਂ ਦਾਲ, ਨਾ ਹੀ ਬੱਚੇ ਪਸੰਦ ਕਰਦੇ ਨੇ। ਤੇ ਇਸ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ ਕਿ ਦਾਲ ਨੂੰ ਅਸੀਂ ਬੋਇਲ ਹੀ ਕੱਢ ਲਈਏ।
ਤੇ ਇਸ ਵਾਸਤੇ ਤੁਸੀਂ ਬੋਇਲ ਵੀ ਸਮਾਨ ਕੱਢ ਸਕਦੇ ਹੋ, ਠੀਕ ਹੈ ਜੀ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਅਗਰ ਤੁਸੀਂ ਨਿਸ਼ਚਾ ਕੀਤਾ ਪਿਆ ਕਿ ਅਸੀਂ ਇਸ ਤਰ੍ਹਾਂ ਦੀ ਪਰੌਂਠੀ ਬਣਾਉਣੀ ਹੈ, ਫਿਰ ਤੁਸੀਂ ਨਿਕਾਲ ਸਕਦੇ ਹੋ। ਅਗਰ ਨਹੀਂ ਤੇ ਤੁਸੀਂ ਇਸ ਤਰ੍ਹਾਂ ਹੀ, ਜਿਵੇਂ ਮੈਂ ਕੀਤਾ ਦਾਲ ਨੂੰ, ਜੇ ਤੁਹਾਡੀ ਬਚ ਜਾਂਦੀ ਹੈ, ਕਈ ਵਾਰੀ ਗੈਸਟ ਆਏ ਹੁੰਦੇ ਨੇ, ਸਾਡੇ ਕੋਲ ਜ਼ਿਆਦਾ ਚੀਜ਼ ਬਣ ਜਾਂਦੀ ਹੈ, ਨਹੀਂ ਪਤਾ ਚੱਲਦਾ, ਸਾਨੂੰ ਇਹੀ ਹੁੰਦਾ ਕਿ ਘੱਟ ਨਾ ਜਾਵੇ ਤੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਬਣਾਈਏ ਤੇ ਸਾਡੀ ਵੱਧ ਜਾਵੇ ਪਰ ਘਟੇ ਨਾ। ਉਸ ਕੰਡੀਸ਼ਨ ਵਿੱਚ ਕੀ ਹੁੰਦਾ ਕਿ ਅਸੀਂ ਇੱਕ ਦੋ ਵਾਰੀ ਖਾ ਲੈਂਦੇ ਹਾਂ ਤੇ ਸਾਡਾ ਮਨ ਨਹੀਂ ਕਰਦਾ, ਸਾਡਾ ਮਨ ਭਰ ਜਾਂਦਾ ਬਾਰ-ਬਾਰ ਖਾਣ ਤੇ। ਤੇ ਫਿਰ ਤੁਸੀਂ ਇਹ ਤੁਹਾਡਾ ਬਹੁਤ ਹੀ ਵਧੀਆ ਤਰੀਕਾ ਹੈ। ਇਹਦੀ ਥਾਂ ਤੇ ਅਗਰ ਤੁਹਾਡੀ ਤਰੀ ਵਾਲੀ ਸਬਜ਼ੀ ਵੀ ਹੈ ਤਾਂ ਵੀ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਫਿਰ ਉਹਨੂੰ ਅੱਛੀ ਤਰ੍ਹਾਂ ਮੈਸ਼ ਕਰਕੇ ਤੇ ਫਿਰ ਬਣਾ ਸਕਦੇ ਹੋ। ਹੁਣ ਅਸੀਂ ਤੀਜੇ ਫੁਲਕੇ ਨੂੰ ਵੀ ਉੱਪਰ ਪਾ ਦਿੱਤਾ ਤੇ ਹੁਣ ਅਸੀਂ ਕੀ ਕਰਾਂਗੇ, ਇਹਦੇ ਕੋਰਨਰ ਅੱਛੀ ਤਰ੍ਹਾਂ ਚਾਰੋਂ ਪਾਸੇ ਇਹਨੂੰ ਪ੍ਰੈਸ ਕਰ ਦਾਂਗੇ। ਤੇ ਹੁਣ ਅਸੀਂ ਇਹਨੂੰ ਚੱਕਲੇ ਦੇ ਉੱਤੇ ਰੱਖ ਕੇ, ਮੈਂ ਫੁੱਲ ਪਲੇਟ ਵਿੱਚ ਇਸ ਵਾਸਤੇ ਰੱਖਿਆ ਕਿ ਥੋੜ੍ਹਾ ਈਜ਼ੀ ਹੋ ਜਾਂਦਾ। ਤੇ ਹੁਣ ਇਹਦੇ 'ਚ ਕੋਈ ਦਿੱਕਤ ਨਹੀਂ, ਮੈਂ ਧੂੜਾ ਲਗਾਇਆ ਹੋਇਆ ਸੀ ਥੱਲੇ ਵੀ। ਤੁਸੀਂ ਆਰਾਮ ਨਾਲ ਇਹਨੂੰ ਚੁੱਕ ਕੇ ਤਵੇ ਦੇ ਉੱਤੇ ਰੱਖ ਕੇ ਥੋੜ੍ਹਾ ਜਿਹਾ ਹਲਕਾ ਜਿਹਾ ਉਹਦੇ ਉੱਤੇ ਵੇਲਣਾ ਮਾਰ ਕੇ ਤੇ ਇਹਨੂੰ ਤੁਸੀਂ ਪਰੌਂਠੀ ਨੂੰ ਪ੍ਰੈਸ ਕਰਕੇ ਅੱਛੀ ਤਰ੍ਹਾਂ ਤਵੇ ਦੇ ਉੱਤੇ ਪਾ ਸਕਦੇ ਹੋ। ਜਰਾ ਵੀ ਬਿਲਕੁਲ ਵੀ ਮੋਟੀ ਨਹੀਂ ਬਣੇਗੀ। ਫਿਰ ਵੀ ਤੁਹਾਨੂੰ ਅਗਰ ਕੋਈ ਦਿੱਕਤ ਲੱਗਦੀ ਹੈ ਤੇ ਤੁਸੀਂ ਚਾਕੂ ਲਓ ਤੇ ਇਹਦੇ ਵਿੱਚੋਂ ਹਾਫ ਕਰ ਦਿਓ। ਹਾਫ ਪਰੌਂਠਾ ਤੁਸੀਂ ਅੱਛੀ ਤਰ੍ਹਾਂ ਗੋਲਾਈ ਵਿੱਚ ਕਰਕੇ, ਚੌਰਸ ਕਰਕੇ ਤੇ ਉਹਨੂੰ ਬਣਾ ਸਕਦੇ ਹੋ। ਬਟ ਇਹ ਮੋਟਾ ਨਹੀਂ ਬਣਦਾ, ਕਿਉਂਕਿ ਮੈਂ ਬਿਲਕੁਲ ਪਤਲੇ ਪਤਲੇ ਫੁਲਕੇ ਲਏ ਸੀ, ਪਤਲੇ ਪਤਲੇ ਛੋਟੇ ਛੋਟੇ ਮੈਂ ਪੇੜੇ ਲਏ ਨੇ, ਜਿਹੜਾ ਅਸੀਂ ਪੂੜੀ ਵਾਸਤੇ ਯੂਜ਼ ਕਰਦੇ ਹਾਂ। ਹੁਣ ਮੈਂ ਇਹਨੂੰ ਫੈਲਾਵਾਂਗੀ, ਪੂੜੀ ਦੀ ਬਿਲਕੁਲ ਸ਼ੇਪ ਪੂੜੀ ਦੀ ਹੈ। ਜਦੋਂ ਮੈਂ ਇਹਨੂੰ ਫੈਲਾਵਾਂਗੀ ਚੱਕਲੇ ਦੇ ਉੱਤੇ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਿੰਨਾ ਵਧੀਆ ਪਰੌਂਠਾ ਬਣਦਾ। ਠੀਕ ਹੈ ਜੀ, ਹੁਣ ਅਸੀਂ ਇਹਨੂੰ ਚੱਕਲੇ ਦੇ ਉੱਤੇ ਵੇਲਦੇ ਹਾਂ 2 ਮਿੰਟ। ਹਾਂਜੀ, ਤੁਸੀਂ ਦੇਖ ਸਕਦੇ ਹੋ ਮੈਂ ਪਰੌਂਠੀ ਵੇਲ ਦਿੱਤੀ ਹੈ। ਅਗਰ ਫਿਰ ਵੀ ਤੁਹਾਨੂੰ ਲੱਗਦੀ ਹੈ ਕਿ ਪਰੌਂਠੀ ਹੈਵੀ ਹੈ ਤੇ ਇੱਕ ਤੁਸੀਂ ਚਾਕੂ ਪਕੜੋ ਤੇ ਚਾਕੂ ਨਾਲ ਤੁਸੀਂ ਹਾਫ ਕਰ ਲਓ। ਉਹਦੇ ਨਾਲ ਕੀ ਤੁਹਾਡਾ ਹੋਏਗਾ ਕਿ ਤਿਕੋਨੀ ਪਰੌਂਠੀ ਤੁਹਾਡੀ ਤਿਆਰ ਹੋ ਜਾਏਗੀ। ਤੇ ਤੁਸੀਂ ਉਹਨੂੰ ਅੱਛੀ ਤਰ੍ਹਾਂ ਫਿਰ ਵੇਲ ਕੇ ਉਹਨੂੰ ਸ਼ੇਪ ਬਣਾ ਕੇ ਹੱਥ ਦੇ ਨਾਲ ਇਸ ਤਰ੍ਹਾਂ ਤੁਸੀਂ ਅਲੱਗ ਕਰ ਦਿਓ ਹਾਫ ਪਰੌਂਠੀ ਨੂੰ। ਪਰ ਜੋ ਤੁਸੀਂ ਇਹ ਡਬਲ ਪਰੌਂਠੀ ਦੇ ਨਾਲ ਬਣਾਓਗੇ ਨਾ, ਟੇਸਟ ਬਹੁਤ ਹੀ ਵਧੀਆ ਆਏਗਾ। ਹੁਣ ਅਸੀਂ ਕੀ ਕਰਾਂਗੇ, ਹਾਫ ਪਰੌਂਠੀ ਨੂੰ ਅਸੀਂ ਕੱਢ ਕੇ ਤੇ ਪਲੇਟ ਵਿੱਚ ਅਲੱਗ ਕਰ ਦੇਵਾਂਗੇ। ਤੇ ਅਗਰ ਹੋਰ ਵੀ ਤੁਸੀਂ ਤਿਕੋਨਾ ਕਰਨਾ ਚਾਹੁੰਦੇ ਹੋ ਤੇ ਇਹਨੂੰ ਹੋਰ ਵੀ ਕਰ ਸਕਦੇ ਹੋ। ਤੇ ਅੱਛੀ ਤਰ੍ਹਾਂ ਵੇਲ ਕੇ ਤੇ ਬੱਚਿਆਂ ਨੂੰ ਖੁਸ਼ ਕਰੋ ਤੇ ਆਪਣੀਆਂ ਅੱਛੀਆਂ ਅੱਛੀਆਂ ਪਰੌਂਠੀਆਂ ਬਣਾ ਕੇ ਇਹਨੂੰ ਵੀ ਤੁਸੀਂ ਵੀ ਸ਼ੇਪ ਦੇ ਸਕਦੇ ਹੋ ਹੱਥ ਦੇ ਨਾਲ ਪ੍ਰੈਸ ਕਰਕੇ। ਇੱਧਰੋਂ ਸਾਈਡ ਤੋਂ ਪ੍ਰੈਸ ਕਰੀ ਚਲੋ, ਇੱਧਰੋਂ ਵੀ ਕਰੀ ਚਲੋ ਤੇ ਤੁਹਾਡੀ ਕੀ ਹੋ ਜਾਏਗਾ, ਵੀ ਸ਼ੇਪ ਦੇ ਵਿੱਚ ਪਰੌਂਠੀ ਬਣ ਜਾਏਗੀ, ਬਹੁਤ ਵਧੀਆ। ਠੀਕ ਹੈ ਜੀ, ਅਗਰ ਤੁਹਾਨੂੰ ਲੱਗਦਾ ਵੀ ਮੋਟੀ ਬਣ ਗਈ ਹੈ ਤਾਂ, ਅਦਰਵਾਈਜ਼ ਤੁਹਾਨੂੰ ਇਹਨੂੰ ਕੱਟਣ ਦੀ ਜ਼ਰੂਰਤ ਨਹੀਂ ਪਏਗੀ। ਅਗਰ ਤੁਹਾਨੂੰ ਲੱਗਦਾ ਹੈ, ਮੈਂ ਦੇਖੋ ਇਸ ਤਰ੍ਹਾਂ ਹੀ ਬਣਾਉਣ ਲੱਗੀ ਹਾਂ, ਪਰ ਮੈਂ ਤੁਹਾਨੂੰ ਦਿਖਾਉਣ ਵਾਸਤੇ ਇਹ ਹਾਫ ਕੀਤੀ ਹੈ, ਤੇ ਅਦਰਵਾਈਜ਼ ਤੁਹਾਨੂੰ ਜ਼ਰੂਰਤ ਨਹੀਂ ਪਏਗੀ। ਤੁਸੀਂ ਇਹਨੂੰ ਫਿਰ ਵੇਲ ਕੇ ਤੇ ਅੱਛੀ ਤਰ੍ਹਾਂ ਪਤਲਾ ਕਰਕੇ ਤੇ ਤੁਸੀਂ ਖਾ ਸਕਦੇ ਹੋ। ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਕਿ ਕਿੰਨਾ ਵਧੀਆ ਪਰੌਂਠਾ ਬਣਦਾ ਹੈ। ਅਗਰ ਇਹਨੂੰ ਹੋਰ ਵੀ ਹਾਫ ਕਰਨਾ ਤੇ ਪੂੜੀ ਵਾਂਗੂ ਬੱਚਿਆਂ ਨੂੰ ਤੁਸੀਂ ਖਿਲਾ ਸਕਦੇ ਹੋ। ਇਕੱਠੇ ਸੇਕ ਲਓ, ਬਾਅਦ ਵਿੱਚ ਤੁਸੀਂ ਇੱਕ ਇੱਕ ਕਰਕੇ ਅੱਛੀ ਤਰ੍ਹਾਂ ਤਵੇ ਦੇ ਉੱਤੇ ਘਿਓ ਲਗਾ ਕੇ ਤੇ ਉਹਨੂੰ ਬਹੁਤ ਹੀ ਵਧੀਆ ਤੁਹਾਡੀ ਪਰੌਂਠੀ ਆ ਦੇਖੋ ਬਣ ਜਾਏਗੀ। ਛੋਟੇ ਛੋਟੇ ਤੁਸੀਂ ਪਰੌਂਠੀਆਂ ਵੀ ਸ਼ੇਪ ਦੀਆਂ ਤੁਸੀਂ ਇਸ ਤਰ੍ਹਾਂ ਬਣਾ ਕੇ ਬੱਚਿਆਂ ਨੂੰ ਖਿਲਾ ਸਕਦੇ ਹੋ। ਦੇਖੋ ਜੀ, ਕਿੰਨੀ ਵਧੀਆ ਬਣ ਗਈ। ਇਹ ਦੇਖੋ, ਮੈਂ ਇਹਨੂੰ ਵੀ ਕਰ ਦਿੰਦੀ ਹਾਂ। ਅਗਰ ਤੁਸੀਂ ਫਿਰ ਵੀ ਤੁਹਾਨੂੰ ਲੱਗਦਾ ਕਿ ਇਹ ਥੋੜ੍ਹਾ ਮੋਟਾ ਹੈ, ਇਸ ਵਾਸਤੇ ਮੈਂ ਤੁਹਾਨੂੰ ਦੱਸ ਰਹੀ ਹਾਂ, ਤੇ ਤੁਸੀਂ ਇਹਨੂੰ ਅਲੱਗ ਇੱਕ ਸਾਰਿਆਂ ਨੂੰ ਚੁੱਕ ਦਿਓ ਇਹਨੂੰ, ਪਰੌਂਠੀਆਂ ਨੂੰ ਤੁਸੀਂ ਤਿੰਨਾਂ ਨੂੰ ਚੁੱਕ ਕੇ ਤੇ ਇੱਕ ਰੱਖ ਕੇ ਤੇ ਤੁਸੀਂ ਅੱਛੀ ਤਰ੍ਹਾਂ ਉਹਨੂੰ ਵੇਲ ਕੇ ਤੇ ਫਿਰ ਪਰੌਂਠੀ ਬਣਾ ਲੈਣੀ ਹੈ, ਠੀਕ ਹੈ ਜੀ। ਇਹਨੂੰ ਤੁਸੀਂ ਅੱਛੀ ਤਰ੍ਹਾਂ ਧੂੜਾ ਲਗਾ ਕੇ ਵੇਲ ਕੇ ਤੇ ਫਿਰ ਤੁਸੀਂ ਸੈਪਰੇਟ ਇਹਨੂੰ ਬਣਾ ਕੇ, ਵੱਖਰਾ ਵੱਖਰਾ ਬਣਾ ਕੇ ਵੀ ਤੁਸੀਂ ਬੱਚਿਆਂ ਨੂੰ ਖਿਲਾ ਸਕਦੇ ਹੋ। ਬਹੁਤ ਹੀ ਹੈਲਦੀ ਪਰੌਂਠੇ ਬਣਦੇ ਨੇ ਤੇ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਇਹ ਦੇਖੋ ਜੀ, ਮੈਂ ਵੇਲਣੇ ਦੇ ਨਾਲ ਇਹਨੂੰ ਹੋਰ ਵੀ ਪਤਲਾ ਕਰ ਦਿੱਤਾ, ਬਿਲਕੁਲ ਪਤਲੀ ਹੋ ਗਈ ਹੈ ਦੇਖੋ ਪਰੌਂਠੀ। ਤੇ ਇਸ ਤਰ੍ਹਾਂ ਤੁਹਾਡੀਆਂ ਇੱਕੋ ਵਾਰੀ 'ਚ ਚਾਰ ਪਰੌਂਠੀਆਂ ਤਿਆਰ ਹੋ ਜਾਣਗੀਆਂ ਤੇ ਤੁਸੀਂ ਤਵੇ ਤੇ ਸੇਕ ਤੇ ਤੇ ਨਾਲ ਦੀ ਨਾਲ ਬੱਚਿਆਂ ਨੂੰ ਖਿਲਾ ਸਕਦੇ ਹੋ। ਇੱਕ ਟਾਈਮ ਤੇ ਤੁਹਾਡੀਆਂ ਚਾਰ ਪਰੌਂਠੀਆਂ ਬਣ ਜਾਣਗੀਆਂ, ਠੀਕ ਹੈ ਜੀ। ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਮੈਂ ਤੁਹਾਨੂੰ ਹੁਣ ਤਵੇ ਦੇ ਉੱਤੇ ਬਣਾ ਕੇ ਦਿਖਾਉਂਦੀ ਹਾਂ। ਹਾਂਜੀ, ਇਹ ਦੇਖੋ ਸਾਡੀ ਪਰੌਂਠੀ ਤਿਆਰ ਹੋ ਰਹੀ ਹੈ ਜੀ। ਹੁਣ ਅਸੀਂ ਇਹਦੇ ਉੱਤੇ ਲਗਾਵਾਂਗੇ ਘਿਓ। ਤੇ ਤੁਸੀਂ ਦੇਖਣਾ ਕਿੰਨਾ ਹੈਲਦੀ ਪਰੌਂਠਾ ਬਣਦਾ ਔਰ ਬੱਚੇ ਦੇਖ ਕੇ ਵੈਸੇ ਅਟਰੈਕਟਿਵ ਹੋ ਜਾਣਗੇ। ਦੇਸੀ ਘਿਓ ਨਾਲ ਪਰੌਂਠੀ ਬਣਾਓ ਜਾਂ ਮੱਖਣ ਨਾਲ ਬਣਾਓ, ਬਹੁਤ ਹੀ ਵਧੀਆ ਪਰੌਂਠੀ ਬਣਦੀ ਹੈ। ਇਹ ਦੇਖੋ ਜੀ, ਕਿੰਨੀ ਵਧੀਆ ਪਰੌਂਠੀ ਬਣੀ ਹੈ ਔਰ ਤਿੰਨ ਅਜੇ ਵੀ ਪਈਆਂ ਹੋਈਆਂ ਨੇ, ਦੇਖੋ, ਉਹ ਵੀ ਮੈਂ ਬਣਾ ਰਹੀ ਹਾਂ। ਇੱਕ ਪਰੌਂਠੀ ਤੋਂ ਤੁਹਾਡੀਆਂ ਚਾਰ ਪਰੌਂਠੀਆਂ ਬਣ ਜਾਣਗੀਆਂ ਆਰਾਮ ਨਾਲ। ਅਗਰ ਤੁਸੀਂ ਇੱਕੋ ਹੀ ਹੈਵੀ ਬਣਾਉਣਾ ਤੇ ਉਹ ਵੀ ਬਣ ਜਾਏਗਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਪੂੜੀ ਵਾਂਗੂ ਛੋਟੇ ਛੋਟੇ ਪਰੌਂਠੇ ਬਣੇ ਨੇ ਔਰ ਕਿੰਨਾ ਵਧੀਆ ਬਣਿਆ। ਤੁਹਾਨੂੰ ਮੈਂ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ ਇੱਕ ਵਾਰੀ। ਔਰ ਮੱਖਣ ਔਰ ਦਹੀਂ ਦੇ ਨਾਲ ਖਾਓ ਤੇ ਮਜ਼ੇ ਇੰਜੋਏ ਕਰੋ ਨਾਸ਼ਤੇ ਦਾ। ਤੇ ਬਾਰ-ਬਾਰ ਤੁਸੀਂ ਬਣਾਓਗੇ, ਇੱਕ ਵਾਰੀ ਬਣਾਓਗੇ ਤਾਂ ਤੁਹਾਨੂੰ ਅੱਛਾ ਬਹੁਤ ਲੱਗੇਗਾ ਤੇ ਬਾਰ-ਬਾਰ ਬਣਾਓਗੇ। ਦਿਖਾਉਂਦੀ ਹਾਂ ਮੈਂ ਤੁਹਾਨੂੰ ਪਲੇਟ 'ਚ ਪਾ ਕੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਪਰੌਂਠੀ ਤਿਕੋਨੀ ਬਣੀ ਹੈ। ਇੱਕ ਪਰੌਂਠੀ ਦੀਆਂ ਚਾਰ ਪਰੌਂਠੀਆਂ ਬਣ ਗਈਆਂ ਨੇ। ਔਰ ਤੁਸੀਂ ਆਪਣੇ ਬੱਚਿਆਂ ਨੂੰ ਖੁਸ਼ ਕਰਨ ਵਾਸਤੇ, ਇਹ ਦੇਖੋ ਕਿੰਨਾ ਸੌਫਟ ਹੈ ਪਰੌਂਠਾ, ਦੇਖੋ ਕਿੰਨਾ ਸੌਫਟ ਬਣਿਆ ਔਰ ਆਪਣੇ ਆਪ ਹੀ ਟੁੱਟਦਾ ਜਾਂਦਾ। ਗਰਮ ਹੈਗਾ ਤਾਂ ਕਰਕੇ ਮੈਂ ਤੁਹਾਨੂੰ ਹੱਥ ਨਹੀਂ ਲੱਗ ਰਿਹਾ ਜੇ। ਇਹ ਦੇਖੋ ਜੀ, ਕਿੰਨਾ ਵਧੀਆ ਸੌਫਟ ਬਣਿਆ ਪਰੌਂਠਾ ਔਰ ਇੰਨਾ ਕੁ ਮਜ਼ਾ ਆਉਂਦਾ ਨਾ ਇਹ ਵਾਲਾ ਪਰੌਂਠਾ ਖਾ ਕੇ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਇਹ ਦੇਖੋ, ਅਲੱਗ-ਅਲੱਗ ਤਹਿਆਂ ਵੀ ਹੋ ਜਾਂਦੀਆਂ ਨੇ। ਇੱਕ ਵਾਰੀ ਜ਼ਰੂਰ ਟਰਾਈ ਕਰਨਾ ਮੇਰੇ ਰੈਸਪੀ ਨੂੰ ਤੇ ਦੇਖਣਾ ਤੁਹਾਡੇ ਬੱਚੇ ਬਾਰ-ਬਾਰ ਡਿਮਾਂਡ ਕਰਨਗੇ। ਜਦੋਂ ਤੁਹਾਡੀ ਕਦੀ ਦਾਲ ਬਚ ਗਈ ਜਾਂ ਸਬਜ਼ੀ ਬਚ ਗਈ, ਤੁਸੀਂ ਉਹਨੂੰ ਮੈਸ਼ ਕਰਕੇ, ਸਬਜ਼ੀ ਨੂੰ ਮੈਸ਼ ਕਰਕੇ ਪਾ ਸਕਦੇ ਹੋ, ਪਰ ਦਾਲ ਨੂੰ ਮੈਸ਼ ਕਰਨ ਦੀ ਜ਼ਰੂਰਤ ਨਹੀਂ ਪੈਂਦੀ।
ਔਰ ਨਾ ਹੀ ਇਹਦੇ 'ਚ ਕੋਈ ਵੇਸਣ ਪਾਉਣ ਦੀ ਜ਼ਰੂਰਤ ਹੈ। ਵੇਸਣ ਵਾਲੀਆਂ ਮਿੱਸੀਆਂ ਰੋਟੀਆਂ ਤਾਂ ਤੁਸੀਂ ਕਈ ਵਾਰੀ ਖਾਧੀਆਂ ਹੋਣਗੀਆਂ, ਬਟ ਇਹ ਬਣਾ ਕੇ ਦੇਖਣਾ ਕਿ ਕਿੰਨੀ ਟੇਸਟੀ ਬਣਦੀ ਹੈ ਤੇ ਕਿੰਨੀ ਹੈਲਦੀ ਬਣਦੀ ਹੈ। ਔਰ ਤੁਹਾਡੇ ਬੱਚਿਆਂ ਨੇ ਬਾਹਰ ਦਾ ਖਾਣਾ ਬਿਲਕੁਲ ਬੰਦ ਕਰ ਦੇਣਾ। ਉਹਨਾਂ ਨੇ ਹਰ ਵਾਰ ਡਿਮਾਂਡ ਕਰਨੀ ਕਿ ਮੰਮਾ, ਇਹੀ ਬਣਾਓ, ਇਸ ਤਰ੍ਹਾਂ ਦੀਆਂ ਪਰੌਂਠੀਆਂ ਬਣਾਓ ਔਰ ਹੈਲਦੀ ਪਰੌਂਠੀਆਂ ਬਣਾਓ। ਆਪਣਾ ਤੇ ਆਪਣੇ ਬੱਚਿਆਂ ਦੀ ਸਿਹਤ ਦਾ ਧਿਆਨ ਰੱਖੋ ਔਰ ਬਾਹਰ ਦੇ ਬੱਚਿਆਂ ਨੂੰ ਖਾਣੇ ਘੱਟ ਖਿਲਾਓ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।